ਜੋ ਚੋਣ ਕਮਿਸ਼ਨ ਸਾਹਿਬ ਵੱਲੋਂ ਹਦਾਇਤਾਂ, ਉਹਦੀ ਪਾਲਣਾ ਕੀਤੀ ਜਾਵੇਗੀ। ਬੈਰੀਕੇਡਿੰਗ ਕੀਤੀ ਗਈ ਹੈ, ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਆ। ਜੋ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਵਾ, ਉਹਦੇ ਮੁਤਾਬਕ ਹੀ ਓਨੇ ਹੀ ਕੈਂਡੀਡੇਟ ਨਾਲ ਬੰਦੇ ਭੇਜੇ ਜਾਣਗੇ, ਵੱਧ ਨਹੀਂ ਭੇਜੇ ਜਾਣਗੇ।
ਕਿੰਨੇ ਉਮੀਦਵਾਰ ਦੇ ਨਾਲ ਕਿੰਨੇ ਪਰਸੈਂਟ ਔਰ ਕੋਈ ਇਸ ਦੀ ਕੋਈ ਉਲੰਘਣਾ ਕਰਦਾ ਤੇ ਉਸ ਦੇ ਸੰਬੰਧ ਵਿੱਚ ਕੀ ਕੋਈ
ਪੰਜ ਜਾਣਗੇ ਜੀ ਕੈਂਡੀਡੇਟ ਦੇ ਪੰਜ ਪੰਜ ਜਾਣਗੇ ਜੀ। ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਹੋਏਗੀ।
ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਜੋ 11 ਨਵੰਬਰ ਨੂੰ ਇਸ ਦਾ ਜਿਹੜਾ ਵਾ ਉਹ ਵੋਟ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਔਰ ਜਿਹੜੀ ਵੋਟਾਂ ਦੀ ਜਿਹੜੀ ਗਿਣਤੀ ਹੈ, ਨਤੀਜੇ ਆ, ਉਹ 14 ਨਵੰਬਰ ਨੂੰ ਆਉਣਗੇ। ਇਸ ਨੂੰ ਲੈ ਕੇ ਅੱਜ 15 ਨਵੰਬਰ ਨੂੰ ਜਿਹੜੇ ਕੀ ਆ ਐਸਡੀਐਮ ਕਮ ਅਸਿਸਟੈਂਟ ਰਿਟਰਨਿੰਗ ਅਫਸਰ ਨੇ ਤਰਨਤਾਰਨ ਦੇ, ਉਹਨਾਂ ਦੇ ਦਫ਼ਤਰ ਵਿੱਚ ਜਿਹੜੇ ਕਿ ਵੱਖ-ਵੱਖ ਉਮੀਦਵਾਰ ਹਨ ਸਿਆਸੀ ਪਾਰਟੀਆਂ ਦੇ, ਉਹਨਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਹਨ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਵੱਲੋਂ ਇਹ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਇਸ ਨੂੰ ਲੈ ਕੇ ਸਬ ਡਿਵੀਜ਼ਨ ਦਫ਼ਤਰ ਜਿਹੜਾ ਤਰਨਤਾਰਨ ਹੈ, ਸਹਾਇਕ ਰਿਟਰਨਿੰਗ ਅਫਸਰ ਜਿਹੜੇ ਆ, ਉਹਨਾਂ ਦੇ ਦਫ਼ਤਰ ਵਿੱਚ ਅੱਜ ਜਿਹੜੇ ਕਿ ਇਹ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਪ੍ਰਕਿਰਿਆ ਕੀਤੀ ਜਾਵੇਗੀ ਔਰ ਪੁਲਿਸ ਵੱਲੋਂ ਇਸ ਦੌਰਾਨ ਪ੍ਰਸ਼ਾਸਨ ਵੱਲੋਂ ਜਿਹੜੇ ਕੀ ਆ ਚੋਣ ਅਧਿਕਾਰੀ ਜਿਹੜੇ ਆਦੇਸ਼ਾਂ ਉੱਪਰ ਜਿਹੜੇ ਕਿ ਇੰਤਜ਼ਾਮ ਕੀਤੇ ਗਏ ਹਨ ਔਰ ਇਸ ਦੌਰਾਨ ਜਿਹੜੀਆਂ ਹਦਾਇਤਾਂ ਹਨ ਉਮੀਦਵਾਰਾਂ ਨੂੰ, ਉਸ ਨੂੰ ਵੀ ਉਸ ਦੀ ਪਾਲਣਾ ਕਰਨੀ ਜ਼ਰੂਰੀ ਹੋਵੇਗੀ। ਤੁਸੀਂ ਵੇਖ ਸਕਦੇ ਜੇ ਇਸ ਦੌਰਾਨ ਜਿਹੜੇ ਸ਼ਮਿਆਨੇ ਲਗਾਏ ਗਏ ਹਨ ਧੁੱਪ ਤੋਂ ਬਚਾਅ ਵਾਸਤੇ ਔਰ ਕਾਰਪੇਟ ਤੱਕ ਵਿਛਾਏ ਗਏ ਹਨ ਇਹਨਾਂ ਦੇ ਉਮੀਦਵਾਰਾਂ ਦੇ welcome ਵਾਸਤੇ ਔਰ ਜਿਹੜੀ ਸਾਰੀ ਕਾਰਗੁਜ਼ਾਰੀ ਹੈ, ਇਹ ਰਿਟਰਨਿੰਗ ਅਧਿਕਾਰੀ ਵੱਲੋਂ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਔਰ ਇਸ ਦੌਰਾਨ ਜਿਹੜੇ ਕਿ ਗੇਟ ਉੱਪਰ ਜਿਹੜੀ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਔਰ ਜਿਹੜੇ ਵੀ ਉਮੀਦਵਾਰ ਇੱਥੇ ਆਉਣਗੇ, ਉਹਨਾਂ ਨੂੰ ਚੋਣ ਅਧਿਕਾਰੀ ਦੀਆਂ ਜਿਹੜੀਆਂ ਹਦਾਇਤਾਂ ਨੂੰ ਉਹਦੀ ਪਾਲਣਾ ਕਰਨ ਦੇ ਆਦੇਸ਼ ਦੀ ਪਾਲਣਾ ਕਰਨੀ ਹੋਵੇਗੀ। ਔਰ ਤੁਸੀਂ ਵੇਖ ਸਕਦੇ ਜੇ ਮੌਕੇ ਤੇ ਜਿਹੜੇ ਸਵੇਰ ਦੇ ਅੱਜ 9 ਵਜੇ ਦਾ ਸਮਾਂ ਹੈ ਔਰ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਇੱਥੇ ਪੂਰੇ ਇੰਤਜ਼ਾਮ ਕਰ ਦਿੱਤੇ ਗਏ ਹਨ ਔਰ ਬੈਰੀਕੇਡਸ ਲਗਾਏ ਗਏ ਹਨ ਔਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਵੀ ਇੱਥੇ ਆਪਣੀ ਆਪਣੀ ਡਿਊਟੀ ਸੰਭਾਲ ਰਹੇ ਹਨ। ਮੌਕੇ ਤੇ ਜਿਹੜੇ ਮੌਜੂਦ ਹਨ ਪੁਲਿਸ ਅਧਿਕਾਰੀ ਨਰੇਸ਼ ਕੁਮਾਰ ਜੀ, ਉਹਨਾਂ ਨਾਲ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹਨ, ਕੀ ਮਾਹੌਲ ਰਹੇਗਾ, ਕਿਸ ਤਰ੍ਹਾਂ ਦੀ ਹਦਾਇਤਾਂ ਦੀ ਪਾਲਣਾ ਕਰਨੀ ਪਵੇਗੀ ਉਮੀਦਵਾਰਾਂ ਨੂੰ?
ਜੋ ਚੋਣ ਕਮਿਸ਼ਨ ਸਾਹਿਬ ਵੱਲੋਂ ਹਦਾਇਤਾਂ, ਉਹਦੀ ਪਾਲਣਾ ਕੀਤੀ ਜਾਵੇਗੀ। ਬੈਰੀਕੇਡਿੰਗ ਕੀਤੀ ਗਈ ਹੈ, ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਆ ਤੇ ਅਮਨ ਅਮਾਨ ਦੇ ਨਾਲ ਜਿਹੜੇ ਕਾਗਜ਼ ਪੱਤਰ ਦਾਖਲ ਕਰਵਾਏ ਜਾਣਗੇ।
ਤੇ ਸਰ, ਉਮੀਦਵਾਰਾਂ ਨੂੰ ਜਿਵੇਂ ਵੱਡੀ ਗਿਣਤੀ ਵਿੱਚ ਆਪਣਾ ਸ਼ਕਤੀ ਪ੍ਰਦਰਸ਼ਨ ਕਰਦੇ ਆ, ਕਾਫਲੇ ਦੇ ਰੂਪ ਵਿੱਚ ਪੁੱਜਦੇ ਆ, ਉਵੇਂ ਦੀ ਕਿਵੇਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ?
ਜੋ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਵਾ, ਉਹਦੇ ਮੁਤਾਬਕ ਹੀ ਓਨੇ ਹੀ ਕੈਂਡੀਡੇਟ ਨਾਲ ਬੰਦੇ ਭੇਜੇ ਜਾਣਗੇ, ਵੱਧ ਨਹੀਂ ਭੇਜੇ ਜਾਣਗੇ।
ਕਿੰਨੇ ਉਮੀਦਵਾਰ ਅੰਦਰ ਜਾਣਗੇ ਇਸ ਵਿੱਚ?
ਪੰਜ ਜਾਣਗੇ ਜੀ ਕੈਂਡੀਡੇਟ ਦੇ ਪੰਜ ਪੰਜ ਜਾਣਗੇ ਜੀ।
ਉਮੀਦਵਾਰ ਦੇ ਨਾਲ ਕਿੰਨੇ ਪਰਸੈਂਟ ਔਰ ਕੋਈ ਇਸ ਦੀ ਕੋਈ ਉਲੰਘਣਾ ਕਰਦਾ ਤੇ ਉਸ ਦੇ ਸੰਬੰਧ ਵਿੱਚ ਕੀ ਕੋਈ
ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਹੋਏਗੀ।
ਇਹ ਸਨ ਡਿਊਟੀ ਅਫਸਰ ਜਿਹੜੇ ਨਰੇਸ਼ ਕੁਮਾਰ ਨੇ ਦੱਸਿਆ ਕਿ ਜਿਹੜੀ ਕਾਨੂੰਨ ਦੀਆਂ ਜਿਹੜੀ ਪਾਲਣਾ ਵਾ, ਉਹ ਸਾਰੇ ਹੀ ਉਮੀਦਵਾਰਾਂ ਤੇ ਉਹਨਾਂ ਦੇ ਸਮਰਥਕ ਵਰਕਰਾਂ ਨੂੰ ਕਰਨੀ ਪਵੇਗੀ। ਜੇ ਕੋਈ ਇਸ ਦੀ ਉਲੰਘਣਾ ਵੀ ਕਰਦਾ ਹੈ ਤਾਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਉੱਪਰ ਜੋ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਵੇਗੀ। ਰਮਨ ਚਾਵਲਾ, ਜਗਬਾਣੀ ਟੀਵੀ, tarn taran.